Good morning. ਉਹ ਖੜ੍ਹ ਜੋ, ਗਾਣੇ ਚੱਲ ਪਏ। ਉਹ ਬਾਬੇ, ਕੀ ਹਾਲ ਚਾਲ ਸਾਰਿਆਂ ਦਾ? ਤੇ ਕਰਦੀ ਹੁਣ ਉਹਦੀ ਸਟਾਰਟਿੰਗ ਤੇ ਹੋਈ ਕੇ ਖੜੇ ਯਾਰ। ਆਏ ਹਾਏ ਹਾਏ, ਸਰੀਰ ਦੁਖੀ ਜਾਂਦਾ ਸਾਰਾ ਹੀ। ਸਰੀਰ ਆਕੜ। ਟਾਈਮ ਕੀ ਹੋ ਗਿਆ? 9:15 ਹੋ ਗਏ। ਚਲੋ ਫਿਰ ਉੱਠਦੇ ਆ ਬਾਬਿਓ ਤੇ ਕਰਦੇ ਆ ਕੁਛ ਕੰਮ ਧੰਦੇ। ਵੀਡੀਓ ਕੀ ਕਰਨਾ, ਕੀ ਨਹੀਂ ਕਰਨਾ, ਦਿਖਾਉਣੇ ਹੁਣ ਫਿਰ। ਲਓ ਬਾਬਿਓ, ਤੇ ਆ ਗਏ ਬਾਹਰ ਉੱਠ ਕੇ। ਉਹ ਤੋਂ ਟੰਗ ਦੀ ਕਿਹਨੂੰ ਯਾਰ, ਟੰਗ ਦੀ ਤੇ ਨੂੰ ਕਾਢ ਦਈਏ ਬਾਹਰ, ਕਾਢ ਦਈਏ। ਘੰਟਾ ਕਰੀ ਪਹਿਲਾਂ ਬਿੱਲਾ ਬਿੱਲਾ ਗਈ ਹੈ। ਬਿੱਲੀ ਦੇਖਣੀ ਜ਼ਰੂਰੀ ਹੈ। ਆਏ ਹਾਏ। ਐ ਨਹੀਂ ਯਾਰ, ਚੱਲੋ ਯਾਰ ਬਾਬਿਓ, ਕੱਢ ਕੇ ਬਾਹਰ ਇਹਨਾਂ ਨੂੰ ਆਪਾਂ ਕੱਢ ਦਈਏ, ਕੱਢ ਦਈਏ, ਕੱਢ ਦਈਏ, ਕੱਢ ਦਈਏ। ਲਓ। ਇੱਕ ਮਿੰਟ। ਆ ਜਾਓ, ਆ ਜਾਓ, ਆ ਜਾਓ ਬਾਹਰ ਮੇਰੇ ਸਾਲਿਓ। ਚਲੋ, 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 ਬਾਹਰ ਚਲੋ। ਬਾਹਰ ਕੱਢ ਦਈਏ ਬਾਬੇ ਨੂੰ। ਲਓ ਬਾਬਿਓ, ਧੁੱਪ ਹੈਗੀ ਚੰਗੀ ਤੇ ਕੱਢ ਤੇ ਬਾਹਰ। ਉਹ ਫਿਰਦੇ ਉਧਰ, ਓਹਲੇ ਫਿਰਦੇ ਆ ਉਸ ਸਾਹਮਣੇ, ਉਹ ਫਿਰਦਾ ਚਿੱਟਾ ਜਿਹਾ ਆਪਣਾ। ਇੱਕ ਦੋ ਅੰਦਰ ਜਾ ਵੜੇ, ਇੱਕ ਦੋ ਬਾਹਰ ਫਿਰਦੇ ਆ। ਬਸ 10-20 ਮਿੰਟ ਹੋਰ ਬੈਠਣਗੇ, ਬਾਹਲਾ ਚਿਰ ਨਹੀਂ ਬਹਿੰਦੇ। ਤੇ ਬਸ ਫਿਰ ਇਹਨਾਂ ਨੂੰ ਅੰਦਰ ਤਾੜ ਦਾਂਗੇ, ਉਹ ਵੀ ਅੰਦਰ ਜਾਣ ਲੱਗ ਗਿਆ। ਵੇਖਦੇ ਚਲੋ ਹੋਰ, ਤੇ ਫਿਰ ਕਰਦੇ ਆਂ ਜੀ। ਲਓ ਬਾਬਿਓ, ਤੜਕੇ ਦੀ ਵੀਡੀਓ ਵੇਖ ਲਓ, ਹੁਣ ਸਟਾਰਟ ਕਰੀ ਹੈ ਜੀ। ਕਬੂਤਰ ਕਬਾਤਰ ਅੰਦਰ ਕਰਿਆ ਸੀਗੇ, ਨਹੀਂ ਵੀਡੀਓ ਬਣਾਈ। ਤੇ ਇੱਧਰ ਹੀ ਆ ਗਏ ਸਿੱਧੇ ਫਿਰ। ਤੇ ਮਨਪ੍ਰੀਤ ਤਾਂ ਹੈ ਨਹੀਂ। ਤੇ ਮੈਂ ਵੀ ਚੱਲਦਾ ਹੁਣ ਘਰੇ ਆ ਕੇ, ਠੀਕ ਆ। ਚਾਹ ਪਾਣੀ ਪੀ ਆਈਏ ਤੇ ਨਹਾ ਨੂਹ ਆਈਏ, ਨਹਾ ਧੋ ਕੇ ਫਰੈਸ਼ ਹੋ ਕੇ ਆ ਜਾਈਏ। ਤੇ ਜਿੰਦੇ ਜੁੰਦੇ ਲਾ ਚੱਲੀਏ ਆਪਾਂ ਇਹਨੂੰ, ਖੁੱਡਿਆਂ ਨੂੰ ਸਾਰਿਆਂ ਨੂੰ ਵਾਢੇ ਲੋਟ। ਤੇ ਕੋਈ ਯਾਰ ਹੈ ਨਹੀਂ ਕੋਈ ਐਡਾ ਖਾਸ ਕੋਈ ਕੰਮ ਹਨਾ, ਜੇ ਆਪਾਂ ਆਖੀਏ ਕੋਈ ਜ਼ਿਆਦਾ ਖਾਸ ਕੰਮ ਹੈ ਨਹੀਂਗਾ। ਤੇ ਅੱਜ ਕਬੂਤਰ ਵੀ ਬਾਹਰ ਨਹੀਂ ਕੱਢੇ, ਬਸ ਉਹ ਆਂਡਾ ਲਾਈ ਗਏ ਤੇ ਉਹ ਥੋੜ੍ਹਾ ਕੰਮ ਗਿਆ ਬਾਹਰ। ਤੇ ਬਸ ਚੱਕ ਲਈਏ ਚਾਬੀਆਂ। ਚਾਬੀ ਕਿੱਥੇ? ਚਾਬੀ, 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 ਚਾਬੀਆਂ ਮੈਨੂੰ ਫੜਾ ਗਿਆ ਉਹ ਖਜ਼ਾਨੇ ਦੀਆਂ। ਤੇ ਇਹ ਪਾ ਲਈਏ ਜੇਬ 'ਚ ਮਗਰਲੀ 'ਚ। ਤੇ ਗੁੜਕੀ ਜਾਂਦੇ ਆ ਚੋਬਰ। ਤੇ ਸਭ ਤੋਂ ਪਹਿਲਾਂ ਲੌਕ ਨੂੰ ਲਾ ਚੱਲੀਏ ਯਾਰ, ਫਿਰ ਨਹਾ ਨੂਹ ਕੇ ਦੁਬਾਰੇ ਇੱਥੇ ਆਵਾਂਗੇ। ਚਾਬੀ ਇਹਦੀ ਕਿੱਥੇ ਗਈ? ਚਾਬੀ, ਚਾਬੀ। ਲੌਕ ਲਾ ਚੱਲੀਏ ਇਹਨੂੰ। ਹਾਏ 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 ਬਾਬਿਓ, ਕੀ ਕਰੀਏ ਆਪਾਂ ਤਾਂ ਵੀਡੀਓ ਵੀ ਨਹੀਂ ਬਣਦੀ।
ਕੀ ਯਾਰ, ਜਮਾਂ ਕੰਮ ਕੜਿੱਚ ਹੋਇਆ ਪਿਆ ਜੀ। ਮੰਨ ਗਏ, ਇੱਕ ਹੱਥ ਨਾਲ ਲੌਕ ਲਾਇਆ। ਕੋਈ ਇੱਕ ਹੱਥ ਨਾਲ ਲੌਕ ਲਾ ਨਹੀਂ ਸਕਦਾ, ਜੇ ਕੋਈ ਲਾ ਦੂ ਤਾਂ ਦੱਸ ਦਿਓ ਮੈਨੂੰ, ਠੀਕ ਆ? ਜੇ ਨਹੀਂ ਆਉਂਦਾ ਸਿਖਾ ਵੀ ਦੇਵਾਂਗੇ। ਚਲੋ ਅੰਦਰਲੇ ਲੌਕ ਬੰਦ ਕਰਾਈਏ ਤੇ ਫਿਰ ਚੱਲਦੇ ਆ, ਠੀਕ ਹੈ। ਮੈਂ ਕਿਹਾ ਚੱਲ ਲੌਕ ਲਾਉਣ ਤੋਂ ਪਹਿਲਾਂ ਕਬੂਤਰ ਦੇਖ ਲਈਏ ਮਾੜੇ ਮੋਟੇ, ਕਿਵੇਂ ਫੰਗ ਚੱਕੀ ਫਿਰਦੇ ਆ ਮੇਰੇ ਸਾਲੇ। ਵੇਖੀ ਲੈ, ਇਹ ਕਰਨਾ ਕੀ ਤੂੰ? ਭਾਈ ਆਂਡਿਆਂ ਤੇ ਬੈਠੀ ਪੱਠੀ, ਦੋ ਆਂਡੇ ਹੋਰ ਏ ਤੇ ਦੋ ਆਂਡੇ ਹੋਰ ਏ। ਮਤਲਬ ਇੱਕ ਸਾਹਮਣੇ ਉਹ ਬੈਠਾ ਇੱਕ, ਇਹ ਉਹ ਬੈਠਾ, ਇੱਕ ਉਹ ਬੈਠਾ ਆਂਡਿਆਂ ਤੇ। ਸਾਡੀ ਬਲੈਕੀ ਆ ਖੰਡ, ਬਲੈਕੀਏ, ਓ ਬਲੈਕੀਏ। ਚਲੋ ਬਾਬਿਓ, ਫਿਰ ਲੌਕ ਲੂਕ ਲਾ ਦਈਏ ਤੇ ਵੇਹਨੇ ਆ ਫੋਨ ਕਿਹਦਾ ਆਈ ਜਾਂਦਾ, ਪ੍ਰਧਾਨ ਦਾ ਆਈ ਜਾਂਦਾ, ਮਨਪ੍ਰੀਤ ਦਾ। ਚਲੋ ਕਰਦੇ ਆ ਬਾਬੇ ਫਿਰ। ਲਓ ਬਾਬਿਓ, ਤੇ ਆ ਗਏ ਸੀ ਘਰੇ ਤੇ ਹੁਣ ਨਹਾ ਲਈਏ ਤੇ ਨਹਾ ਕੇ ਹੋ ਗਏ ਫਰੈਸ਼ ਤੇ ਪਾਣੀ ਛੱਡਿਆ ਪਿਆ ਮੇਰਾ, ਪਾਣੀ ਛੱਡਤਾ। ਆਏ ਹਾਏ, ਨਹਾ ਲਈਏ ਹੁਣ ਬਾਬਿਓ ਕੇਰਾਂ। ਫਿਰ ਮਨਪ੍ਰੀਤ ਕੇ ਨਰਮਾ ਹੀ ਪਾ ਜਾ ਕੇ ਟਰਾਲੀ ਥੋੜ੍ਹਾ ਜਿਹਾ ਅੱਗੇ ਪਾਣੀ। ਚਲੋ ਕੋਈ ਨਹੀਂ, ਪਾਣੀ ਤਾਂ ਭਰੀ ਦਾ, ਫੋਨ ਫਾਨ ਲਾ ਦਈਏ ਚਾਰਜ ਨੇ। ਤੇ ਓਡੀ ਖਾਸ ਵੀਡੀਓ ਹੈ ਨਹੀਂ ਤੇ ਚਲੋ ਨਹਾ ਗਏ, ਗੱਲ ਜੀ ਨਹੀਂ ਬਣਦੀ। ਐ ਵੀਡੀਓ ਖਿੱਚੀ ਲੰਮੀ, ਪਤਾ ਗੰਦ ਜਿਹਾ ਪਾ ਪਾ ਕੇ। ਠੀਕ ਹੈ, ਚਲੋ ਫਿਰ ਨਹਾਉਣੇ ਆ। ਲੋ ਬਾਬਿਓ, ਤੇ ਨਹਾ ਕੇ ਹੋ ਗਏ ਫਰੈਸ਼ ਤੇ ਕੋਟ ਪਾ ਲਈਏ ਤੇ ਲਾ ਲਈਏ ਕਰੀਮਾਂ ਕਰੂਮਾਂ। ਯਾਹੋ, ਆਹ ਕਰੀਮ ਲਾਈ ਦੀ ਸਭ ਤੋਂ ਚੰਗੀ ਕਰੀਮ, ਠੀਕ ਹੈ, ਆਹ ਲਾਇਆ ਕਰੋ। ਓਕੇ ਜੀ। ਪਤਾ ਨਹੀਂ ਬੁੜੀਆਂ ਵਾਲੀ ਬੰਦੇ ਲਈ, ਵੈਸੇ ਇੱਕੋ ਚੀਜ਼ ਹੁੰਦੀ ਹੈ ਸਾਰੇ ਬੰਦੇ ਬੁੜੀਆਂ ਵਾਲੀ। ਤੇ ਕੋਟ ਕੂਟ ਪਾ ਲਈਏ ਤੇ ਚੱਲੀਏ ਉਧਰ, ਮਨਪ੍ਰੀਤ ਦਾ ਫੋਨ ਆ ਜਾਂਦਾ ਤੇ ਹੁਣ ਜਾ ਕੇ ਨਰਮਾ ਪਾਉਣਾ ਪਊਗਾ, ਠੀਕ ਹੈ। ਨਹਾ ਕੇ ਹੋ ਗਏ ਫਰੈਸ਼ ਜੀ, ਫਰੈਸ਼ ਹੋ ਗਏ ਫਰੈਸ਼, ਠੀਕ ਲੱਗ ਰਿਹਾ। ਆਏ ਹਾਏ, ਜਾਂਗੜ ਕੂੜੇ ਤੇ। ਚਲੋ ਬਾਬਿਓ, ਤੇ ਚੱਲਦੇ ਆਂ ਫਿਰ ਆਪਾਂ, ਠੀਕ ਹੈ। ਕਿੱਥੇ ਜਾਣਾ ਤੁਹਾਨੂੰ ਪਤਾ ਹੀ ਹੈ, ਆਪਾਂ ਜਾ ਰਹੇ ਹਾਂ ਉੱਧਰ। ਪ੍ਰਧਾਨ ਸਾਹਿਬ ਆਉਣਗੇ ਲੇਟ, ਥੋੜ੍ਹਾ ਜਿਹਾ ਕੰਮ 'ਚ ਹੈ, ਕਿਹੜਾ ਚੁਗਲਾ ਠਾਹ ਵਾਲੇ ਕੰਮ 'ਚ ਫਿਰਦਾ ਹੈ। ਸਮਝ ਹੀ ਗਏ ਮੈਂ, ਸਿਆਣੇ ਬੰਦੇ ਸਮਝ ਹੀ ਜਾਂਦੇ ਹੋ। ਆਪਾਂ ਸਿਆਣੇ ਜਮਾਂ ਸਹੀ ਬਈ, ਠੀਕ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਜਿਹੜੇ ਹੈਗੇ ਆ ਉਹ ਹੈਗੇ ਆ, ਆਪਾਂ ਸਹੀ ਹੈ, ਠੀਕ ਹੈ। ਚਲੋ ਬਾਬੇ ਫਿਰ ਚੱਲੀਏ। ਚਲੋ ਬਾਬੇ, ਤੇ ਚੱਲੀਏ ਹੁਣ ਆਪਾਂ।
ਤੇ ਚੱਕ ਲਈ ਹੈੱਡਫੋਨ ਤੇ ਚਾਬੀਆਂ ਚੂਬੀਆਂ, ਖਜ਼ਾਨੇ ਦੀ ਚਾਬੀਆਂ ਚੱਕ ਲਈਏ। ਤੇ ਇੱਕ ਤਾਂ ਆ ਰਹੀ ਕਾਰ ਹੀ, ਤੇ ਚੱਕ ਲਈਏ ਏਅਰਪਾਡ ਆਪਣੇ, ਠੀਕ ਹੈ। ਤੇ ਇਧਰ ਮਾੜੀ ਮਾੜੀ ਕਬੂਤਰਾਂ ਨਿਗਾਹ ਮਾਰ ਲਈਏ ਤੇ ਦਾਣੇ ਦੂਣੇ ਖਾਈ ਜਾਂਦੇ ਆ। ਅੱਜ ਤੋਂ ਬਾਅਦ ਪੱਲੀਆਂ ਪੁੱਲੀਆਂ ਮੂਹਰੇ ਲਾਉਣਾ ਬੰਦ ਕਰ ਦਿਆਂਗੇ। 1, 2, 3, 4, 5, 6, ਛੇ ਪੂਰੇ ਆ। ਮਤਲਬ ਛੇ ਵੀ ਗਿਣਨੇ ਪੈਂਦੇ ਹੈਗੇ। ਲੋਕ ਤਾਂ 50 50, 100 100 ਹੁੰਦੇ, ਉਹ ਨਹੀਂ ਗਿਣਦੇ ਤੇ ਮੈਂ ਛੇ ਗਿਣਦਾ ਰੋਜ਼, ਤਿੰਨ ਤਿੰਨ ਚਾਰ ਚਾਰ ਵਾਲੀ। ਚਲੋ ਫਿਰ ਚੱਲਦੇ ਆ ਬਾਬਿਓ, ਤੇ ਚੱਲ ਕੇ ਕਰਦੇ ਆਪਾਂ ਸ਼ੇਅਰ। ਲਓ ਬਾਬਿਓ, ਨਰਮਾ ਪਾ ਕੇ ਆਏ ਹੁਣ। ਕਰਤਾ ਮੁੜਕੋ ਮੁੜਕੀ, ਗਰਮੀ ਲੱਗੀ ਜਾਂਦੀ ਇੱਧਰ, ਨਾਲ ਠੰਡ ਵੀ ਆ, ਉਹੀ ਗੱਲ ਨਹੀਂ, ਹਵਾ ਬਹੁਤ ਚੱਲਦੀ ਹੈਗੀ ਤੇ ਪਰ ਤੇ ਗਰਮੀ ਪੂਰੀ ਫੁੱਲ ਹੈਗੀ ਹੁਣ। ਦੂਜੇ ਆਪਣੇ ਕਬੂਤਰੀਆਂ ਵਾਲੇ ਨੂੰ ਅੱਜ ਮੈਂ ਉੱਧਰ ਦਾਣੇ ਪਾ ਕੇ ਕੱਲਿਆਂ ਨੂੰ, ਕਿਉਂਕਿ ਇਹਨਾਂ ਕੋਲ ਲਾਈਟ ਹੈ ਨਹੀਂ, ਮੁੜ ਕੇ ਯਾਰ ਹਨੇਰਾ ਨੂਰਾ ਹੋ ਜਾਂਦਾ। ਤੇ ਇਸ ਕਰ ਕਰ ਦਾਣੇ ਨੂੰ, ਦਾਣੇ ਤੇ ਪਾਣੀ ਪਾਇਆ, ਮੈਨੂੰ ਮਨਪ੍ਰੀਤ ਨੇ ਕਿਹਾ ਸੀ, ਕਹਿੰਦਾ ਦਾਣੇ ਪਾਣੀ ਪਾਇਆ ਉੱਧਰ, ਉੱਧਰ ਹੀ ਨਰਮਾ ਪਾ ਕੇ ਟਰਾਲੀ 'ਚ ਹੁਣ। ਚਲੋ ਫਿਰ ਬਾਬਿਓ, ਤੇ ਮੈਂ ਇੱਧਰ ਵੇਖ ਲਈਏ ਨਾ ਹਿਸਾਬ ਕਿਤਾਬ ਕੋਈ। ਰੱਬ ਤੁਹਾਡਾ ਭਲਾ ਕਰੇ, ਇੱਕ ਮਿੰਟ ਰੁਕ ਜਾਓ, ਤੁਹਾਨੂੰ ਦੱਸਦਾ ਗੱਲ ਮੈਂ। ਗੱਲ ਇਹ ਹੈ, ਇਹਨਾਂ ਦੇ ਭਾਂਡੇ ਭੁੰਡੇ ਬਾਹਰ ਕੱਢ ਦਈਏ, ਪਾਣੀ ਧਾਣੀ ਵਾਲੇ ਧੋ ਕੇ ਰੱਖ ਦਈਏ ਇੱਥੇ। ਤੇ ਭੈਣ ਦੇ ਖਸਮ ਦੀ ਬਿੱਲ ਜਾਂਦਾ ਓਏ, ਉਹ ਲੰਘ ਗਈ। ਪਰ ਵੇਂਹਦੇ ਵੇਂਹਦੇ ਮੇਰੇ ਨਾਲ ਤੁਹਾਡੀ ਭੈਣ ਨੂੰ। ਵਾਹ, ਤੇ ਲੌਕ ਲੂਕ ਤਾਂ ਲੱਗੇ ਹੀ ਹੈ ਨਾ, ਪਰ ਇੱਥੇ ਜ਼ੋਰ ਤਾਂ ਮਾਰ ਕੇ ਗਈ ਹੈ ਇੱਥੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਪਰ ਜੰਗਲ ਹੈ ਨਾ, ਤਾਂ ਕਰਕੇ ਕੋਈ ਚੱਕਰ ਵਾਲੀ ਗੱਲ ਨਹੀਂ ਸਾਡੀ। ਚਲੋ ਬਾਬਿਓ, ਕੋਈ ਨਹੀਂ, ਫਿਰ ਕਰਦੇ ਹਾਂ ਸ਼ੇਅਰ ਤੁਹਾਡੇ ਨਾਲ। ਹਾਂਜੀ ਮਿੱਤਰੋ, ਤੇ ਲਓ ਬਈ, ਹੁਣ ਕੱਢ ਦਈਏ ਪਾਣੀ ਵਾਲੇ ਭਾਂਡੇ। ਉੱਧਰੋਂ ਆਪਾਂ ਆ ਗਏ ਸੀ ਨਰਮਾ ਨੂਰਮਾ ਪਵਾ ਕੇ, ਤੇ ਭਾਂਡੇ ਬਾਹਰ ਕੱਢ ਕੇ ਧੋ ਧਾ ਦਈਏ, ਜੇ ਧੋਣ ਵਾਲੇ ਹੈਗੇ ਆ ਤਾਂ। ਲੌਕ ਲੂਕ ਖੋਲ੍ਹ ਲਈਏ ਚੰਗੀ ਤਰ੍ਹਾਂ ਨਾਲ, ਲੌਕ ਖੋਲ੍ਹ ਦਿੰਦੇ ਜੀ, ਤੁਹਾਨੂੰ ਪਤਾ ਹੈਗਾ ਨਾਲੇ ਮੇਰਾ। ਆਏ ਹਾਏ, ਖੁੱਲ੍ਹ ਜਾ ਸਿਮ ਸਿਮ, ਖੁੱਲ੍ਹ ਜਾ। ਲਓ ਬਾਬਿਓ, ਲੌਕ ਖੋਲ੍ਹਣਾ ਸਿੱਖ ਲਓ ਮੇਰੇ ਤੋਂ ਸਾਰੇ। ਉਹ ਭੈਣ ਦੇ ਗਲਾਂ ਨੇ ਇਹ ਦਿਆ। ਚਾਬੀਆਂ ਪਾ ਲਈ ਜੇਬ 'ਚ ਤੇ ਕੱਢ ਲਈਏ ਪਾਣੀ ਵਾਲੇ ਭਾਂਡੇ। ਧੋ ਕੇ ਭਰਨੇ ਆ, ਕਿਵੇਂ ਕਰਨੇ ਆ, ਮੈਂ ਸਮਝ ਨਹੀਂ ਆਉਂਦੀ। ਇਹ ਬਿੱਠਾਂ ਬਾਬਿਓ, ਤੇ ਧੋ ਕੇ ਭਰਾਂ ਇਹਨਾਂ ਨੂੰ। ਆ ਵੀ ਕਿਹੜਾ ਭੇੜ ਸੀਗੇ ਤੇ ਇੱਧਰਲੇ ਵੀ ਕੱਢ ਲਈਏ। ਲਓ ਜੀ। ਭੈਣ ਦੇ ਯਾਰ, ਆਂਡਾ ਹੋਰ ਦੇਖੀ ਲੈ। ਮੇਰੇ ਸਾਲੇ ਆਂਡੇ ਹੀ ਲਾਈ ਜਾਂਦੇ ਵਿਹਲੇ ਬੈਠੇ ਤੇ। ਆਹ ਪਾਣੀ ਕਿਵੇਂ? ਚਲੋ ਸਾਰਾ ਧੋ ਕੇ ਹੀ ਭਰਦੇ ਹਾਂ, ਕੋਈ ਚੱਕਰ ਨਹੀਂ।
ਪਹਿਲਾਂ ਬਾਹਰ ਰੱਖ ਕੇ ਧੋ ਦਿੰਦੇ ਇਹਨੂੰ ਤੇ ਫੇਰ ਵੇਹਨੇ ਆ। ਚਲੋ ਕੇਰਾਂ ਬਾਹਰ ਚੱਲੀਏ, ਚੱਲ ਕੇ ਧੋਈਏ ਕਰਕੇ ਫਰੈਸ਼ ਵਧੀਆ ਇਹਨੂੰ ਤੇ ਫੇਰ ਕਰਦੇ ਆ ਵੀਡੀਓ ਕੰਟੀਨਿਊ। ਲਓ ਬਾਬਿਓ, ਤੇ ਇੱਧਰਲੇ ਵੀ ਚੱਕ ਲਈਏ ਪਾਣੀ ਵਾਲਾ ਭਾਂਡਾ, ਇਹਨੂੰ ਧੋ ਦਈਏ, ਕੁਛ ਨਹੀਂ ਹੁੰਦਾ ਨਾ। ਪਤਾ ਨਹੀਂ ਮੈਨੂੰ ਧੋਣ ਨੂੰ ਕਿਹਾ ਸੀ ਉਹਨੇ, ਖਣੀ ਬਾਹਰ ਕੱਢਣ ਨੂੰ ਕਿਹਾ ਸੀ, ਖਣੀ ਕੀ ਕਿਹਾ ਸੀਗਾ। ਤੇ ਮੈਂ ਚੱਲ ਹੁਣ ਧੋ ਹੀ ਦਿੰਦੇ ਆ ਹੁਣ, ਕੁਛ ਨਹੀਂ ਹੁੰਦਾ। ਕੀ ਜਾਨ ਨਿਕਲਦੀ 2 ਮਿੰਟ ਨਾਲ, ਹਨਾ? ਤੇ ਇਹਨੂੰ ਬਾਹਰ ਕੱਢ ਦਈਏ ਤੇ ਇਹਨੂੰ ਵੀ ਧੋ ਦਈਏ, ਸਾਰਾ ਕੁਛ ਧੋ ਕੇ, ਤਿੰਨੇ ਧੋ ਕੇ ਰੱਖ ਦਿਆਂਗੇ। ਤੇ ਆ ਕੇ ਜਿਵੇਂ ਇਹਦਾ ਜੀ ਕਰੇ ਆਪੇ ਕਰ ਲੂ ਮਨਪ੍ਰੀਤ। ਤੇ ਜੇ ਮੈਨੂੰ ਕਿਹਾ ਮੈਂ ਪਾ ਦੂੰ ਪਾਣੀ, ਤੇ ਜੇ ਉਹਨੇ ਪਾਉਣਾ ਆਇਆ ਤਾਂ ਚੱਲ ਉਹ ਵੀ ਠੀਕ ਆ। ਚਲੋ ਉਹਨੂੰ ਸਾਫ਼ ਸੂਫ ਕਰੀਏ ਕੇਰਾਂ ਤੇ ਫੇਰ ਕਰਦੇ ਆਂ, ਠੀਕ ਆ ਹੁਣ ਫੇਰ। ਲਓ ਬਾਬਿਓ, ਤੇ ਕਰਤੇ ਸਾਫ਼ ਪਾਣੀ ਵਾਲੇ ਵੀ ਪੀਪੀਆਂ ਆਪਣੀਆਂ। ਤੇ ਹੁਣ ਚੱਲ ਕੇ ਮਨਪ੍ਰੀਤ ਦਾ ਆਇਆ ਸੀਗਾ ਫੋਨ, ਤੇ ਉਹ ਮੈਨੂੰ ਕਹਿੰਦਾ ਦਾਣੇ ਵੀ ਕਹਿੰਦਾ ਪਾ ਦੇ, ਮੈਂ ਥੋੜ੍ਹਾ ਹੋ ਜੂ ਲੇਟ ਕਹਿੰਦਾ, ਤੇ ਦਾਣੇ ਦੂਣੇ ਪਾ ਕੇ ਰੱਖ ਦੇ ਕਹਿੰਦਾ ਸਾਰਿਆਂ ਨੂੰ, ਤੇ ਪਾਣੀ ਕਹਿੰਦਾ ਮੁੜ ਕੇ ਆਪਾਂ ਬਾਅਦ ਚ ਪਾ ਲਾਂਗੇ। ਕਹਿੰਦਾ ਚਲੋ ਉਦੋਂ ਨੂੰ ਮੈਂ ਆ ਜਾਊਂਗਾ। ਚਲੋ ਬਾਬੇ ਫਿਰ ਇੰਨੇ ਆਪਾਂ ਕਰ ਦਈਏ ਦਾਣੇ ਓਕੇ ਸਾਰਿਆਂ ਦੇ, ਤੇ ਪਹਿਲਾਂ ਤਾਂ ਗਾਣੇ ਗੂਣੇ ਜਾ ਕੇ ਬੰਦ ਕਰੀਏ, ਪਹਿਲਾਂ ਤਾਂ ਪਤਾ ਨਹੀਂ ਕੀ ਚੱਕਰ ਹੈ। ਜੀ ਬਾਬਿਓ, ਤੇ ਦਾਣੇ ਕਰਤੇ ਕਾਇਮ ਆਪਣੀਆਂ ਟਰੇਆਂ ਦੇ ਵਿੱਚ। ਲਓ ਜੀ, ਆਹ ਤਾਂ ਹੈਗਾ ਆਪਣਾ ਬਾਹਰਲਿਆਂ ਦਾ ਤੇ ਆਹ ਇੱਥੋਂ ਵਾਲਿਆਂ ਦਾ। ਤੇ ਆਪਾਂ ਸਭ ਤੋਂ ਪਹਿਲਾਂ ਛੱਡਿਆ ਲਾਈਟ, ਲਾਈਟ ਛੱਡ ਦਈਏ ਲਾਈਟ। ਚਲੋ ਵੀ ਲਾਈਟ ਵੀ ਚੱਲ ਪਈ ਏ। ਤੇ ਖੋਲ੍ਹ ਦਈਏ ਬਾਰੀਆਂ ਜੀਆਂ, ਧਰ ਦਈਏ ਦਾਣੇ ਇਹਨਾਂ ਨੂੰ। ਲਓ ਬਈ, ਅੰਦਰ ਚੱਲ। ਆਜੋ, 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 ਆਜੋ। ਆਜੋ, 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 ਆਜੋ। ਲਓ ਬਾਬਿਓ, ਇਹਨਾਂ ਦੇ ਵੀ ਕਰਤੇ ਦਾਣੇ ਕਲੀਅਰ, ਦੇਖ ਸਕਦੇ ਹੋ ਦਾਣੇ ਕਲੀਅਰ ਕਰਤੇ। ਇਹ ਖਾਣ ਦੀ ਕਰਨ ਲੱਗੇ ਤਿਆਰੀ ਆਪਦੀ, ਤੇ ਡਿੱਗਣ ਲੱਗ ਗਏ ਡਲਿਆਂ ਨੂੰ। ਤੇ ਇੱਧਰ ਇਹਨੂੰ ਵੀ ਪਾ ਦਈਏ। ਇੱਕ ਮਿੰਟ, ਚੱਕ ਲਈਏ ਭਾਂਡਾ ਇਹਨਾਂ ਦਾ। ਲਓ ਬਈ, ਇਹ ਹੁਣ ਮਾੜਾ ਭੇੜ ਦੀ ਨਹੀਂ, ਬਾਹਰ ਬੂਹਰ ਨਿਕਲ ਗਏ ਨਵੇਂ। ਆਜੋ, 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 ਆਜੋ। ਆਜੋ, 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 ਆਜੋ। ਆਜੋ, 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 ਆਜੋ। ਆਜੋ, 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 ਆਜੋ। ਆਜੋ, ਆਜੋ। ਲਓ ਬਾਬਿਓ, ਦਾਣੇ ਇਹਨਾਂ ਦੇ ਵੀ ਪਾਤੇ ਤੇ ਇਹਨਾਂ ਦੇ ਕੰਮ ਹੋ ਗਿਆ ਕਲੀਅਰ ਜਮਾਂ। ਤੇ ਆਪੇ ਹੁਣ ਖਾ ਲੈਣਗੇ ਤੇ ਮਤਲਬ ਇੱਧਰ ਤੇ ਖਾਣ ਲੱਗ ਗਏ ਹੋਣਗੇ ਤੇ ਬਸ ਇਹ ਵੀ ਥੱਲੇ ਆ ਜਾਣਗੇ 1 ਮਿੰਟ ਦੇ ਅੰਦਰ ਅੰਦਰ। ਲਓ ਵੀ, ਆਹ ਤਾਂ ਡੇ ਪਏ ਤੇ ਡੱਕਣ ਲਾ ਕੇ ਸਮਾਰ ਕੇ। ਚਲੋ ਹੁਣ ਬਾਹਰਲਿਆਂ ਕੋਲ ਚੱਲਦੇ ਆਂ, ਉਹਨਾਂ ਨੂੰ ਪਾਈਏ। ਲਓ ਬਾਬਿਓ, ਤੇ ਇੱਧਰ ਵੀ ਇਹਨਾਂ ਦਾਣੇ ਲਿਆਂਦੇ ਇਹਨਾਂ ਦੇ, ਮਾੜਾ ਜਿਹਾ ਬਾਰੀ ਭੇੜ ਦਈਏ, ਬਾਹਰ ਬੂਹਰ ਨਿਕਲ ਜਾਣਗੇ।
ਲਓ ਬਾਬੇ, ਇਹਨਾਂ ਦਾਣੇ ਵੀ ਲਿਆਂਦੇ। ਆਇਓ, ਆਇਓ ਪੁੱਤ, ਆਇਓ, ਆਇਓ, ਆਇਓ। ਇੱਕ ਮਿੰਟ, ਫਲੈਸ਼ ਲਾ ਲਈ। ਲਓ ਬਈ, ਆਇਓ, ਆਇਓ, ਆਇਓ। ਥੱਲੇ ਆਇਓ, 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 ਆਇਓ। ਲਓ ਬਾਬਿਓ, ਇੰਨੇ ਦਾਣੇ ਕਰਤੇ ਕਲੀਅਰ ਆਪਾਂ ਤੇ ਬਾਰੀਆਂ ਬੂਰੀਆਂ ਡਾਵਾਂਗੇ ਠਹਿਰ ਕੇ ਉਹ ਵਾਲੀ ਆਪਣੀ। ਤੇ ਚਲੋ ਫਿਰ ਹੁਣ ਆਪਣਾ ਵੀ ਕੰਮ ਹੈਗਾ ਸਾਰਾ ਕੁੱਲ ਮਿਲਾ ਕੇ ਸਾਰਾ ਕਲੀਅਰ ਹੋਇਆ ਪਿਆ ਆਪਣਾ ਤਾਂ। ਤੇ ਬਸ ਕੱਲਾ ਪਾਣੀ ਪਾਉਣਾ ਰਹਿ ਗਿਆ ਇੱਧਰ ਤੇ ਪਰਲੇ ਘਰੇ ਆਪਣੇ ਦੂਜੇ ਕਬੂਤਰਾਂ ਵਾਲਾ ਖੁੱਡਾ ਰਹਿ ਗਿਆ ਇੱਕ ਦਾਣੇ ਪਾਉਣ ਵਾਲਾ, ਤੇ ਉਹ ਆ ਕੇ ਕੰਮ ਨਿਬੇੜ ਦੂ ਸਾਰਾ ਆਪਦਾ। ਤੇ ਆਹ ਵੀ ਕਲੀਅਰ ਆਪਣਾ ਦਾਣੇ ਵਾਲਾ ਕੰਮ ਕਲੀਅਰ ਸਾਰਾ, ਓਕੇ ਰਿਪੋਰਟ ਹੈ। ਦਾਣੇ ਦੂਣੇ ਆਪੇ ਹੁਣ ਥੱਲੇ ਆ ਕੇ ਖਾ ਲੈਣਗੇ। ਤੇ ਮੈਂ ਕਿਹਾ ਲਾਈਟ ਛੱਡ ਦੇ ਨਾ ਤੇਰੇ, ਲਾਈਟ ਛੱਡ ਦੇ ਮਾੜੀ, ਦਾਣੇ ਸੌਖੇ ਖਾ ਲੈਣਗੇ ਅੰਦਰਲੀ। ਲਓ, ਹੁਣ ਦਾਣੇ ਚੱਲ ਖਾਣ ਨੂੰ ਸੌਖੇ ਦਿਸਣ ਲੱਗ ਜੂ। ਲਓ ਬਾਬੇ ਫਿਰ ਬਾਕੀ ਹੁਣ ਇੰਨਾ ਕੁ ਸੀ ਆਪਣੇ ਕੋਲੇ ਦਾਣੇ ਪਾਣੇ ਕੰਮ ਸੀ ਅੱਜ। ਤੇ ਚੱਲ ਕੇ ਅੰਦਰ ਪਏ ਨੇ ਆਰਾਮ ਨਾਲ ਤੇ ਵੇਹਨੇ ਵੀਡੀਓ ਵੂਡੀਓ ਪਾ ਦਈਏ ਦਵਾ ਦਵ ਟਾਈਮ ਨਾਲ ਹੀ। ਤੇ ਫਿਰ ਵੇਹਨੇ ਆਪਾਂ ਵੀ ਕੀ ਕਰਨਾ ਫਿਰ ਹਨਾ। ਲਓ ਬਾਬਿਓ, ਦੇਖਿਆ ਹੇਕ ਮੇਰੀ, ਠੀਕ ਹੈ ਨਾ ਹੇਕ ਮੇਰੀ? ਬਾਬੇ ਹੁਣ ਅੰਦਰ ਪਏ ਆ ਆਰਾਮ ਨਾਲ ਵਧੀਆ। ਤੇ ਓਡਾ ਕੋਈ ਖਾਸ ਕੰਮ ਤਾਂ ਹੈ ਨਹੀਂਗਾ, ਜਿਵੇਂ ਤੁਹਾਨੂੰ ਪਤਾ ਜਿਹੜਾ ਕੰਮ ਸੀ ਉਹ ਨਿਬੇੜਤਾ ਓਨਾ ਕੁ ਤਾਂ। ਬਸ ਹੁਣ ਵੀਡੀਓ ਪਾਈ ਜਾਂਦਾ, ਪਏਗੀ ਬਸ। ਅੱਜ ਵੀਡੀਓ ਟਾਈਮ ਨਾਲ ਠੋਕਤੀ, ਵਿੰਗੀ ਟੇਢੀ ਜਿਹੋ ਜਿਹੀ ਹੈਗੀ ਹੈ ਨਾ। 6 ਵੱਜ ਕੇ ਤੇ 13 ਮਿੰਟਾਂ ਤੇ ਵੀਡੀਓ ਪਾਤੀ। ਫੁੱਦੂ ਜਿਹੀ ਵੀਡੀਓ ਸੀ ਕੋਈ। ਪਰ ਗੰਦ ਪਾਇਆ ਕਰਾਂਗੇ ਜਮਾਂ। ਊਂ ਨੀ ਕੰਟੈਂਟ ਬਣਦਾ, ਦੂਜੀਆਂ ਵੀਡੀਓ ਬਣਾਇਆ ਕਰਾਂਗੇ, ਦੂਜੀਆਂ ਜੀ। ਉਹ ਦੂਜੀਆਂ ਨੂੰ ਸਮਝਿਓ ਬਾਈ, ਜਿਹੜੀਆਂ ਆਪਣੀ ਹਾਸੀ ਹੁਸੀ ਵਾਲੀ, ਜਿਵੇਂ ਪ੍ਰੋਡਿਊਸਰ ਨਹੀਂ ਬਣਾਉਂਦਾ, ਪ੍ਰੋਡਿਊਸਰ। ਸੋਚਦੇ ਆ ਬੰਦੇ ਕਰਨੇ ਪੈਣਗੇ ਪੰਜ ਸੱਤ ਇਕੱਠੇ, ਲਗਾੜੇ ਲਗਾੜੇ ਹੋਣਗੇ ਤਾਂ ਫੇਰ ਵੀਡੀਓ ਬਣੂਗੀ। ਸਿਰੇ ਵਾਲਾ ਲਗਾੜਾ ਬੰਦਾ ਚਾਹੀਦਾ ਸਾਨੂੰ, ਤੇ ਜੇ ਕੋਈ ਹੈਗਾ ਤਾਂ ਦੱਸ ਦਿਓ। ਪਾਇਆ ਕਰਾਂ ਵੀਡੀਓ ਸਿਰਾ ਸਿਰਾ ਬਣਾ ਬਣਾ ਕੇ। ਠੀਕ ਹੈ ਬਾਬਿਓ, ਦੱਸਿਓ ਫਿਰ ਕਮੈਂਟਾਂ 'ਚ ਤੇ ਵੀਡੀਓ ਸਟਾਰਟ ਕਰੀਏ ਕਿ ਨਾ ਕਰੀਏ ਆਪਾਂ ਉਹ, ਕਿ ਵਲੌਗਿੰਗ ਰੱਖੀਏ। ਵਲੌਗਿੰਗ ਪਰ ਮੈਨੂੰ ਤਾਂ ਕੋਈ ਫਾਇਦਾ ਨਹੀਂ, ਕੋਈ ਵੇਂਹਦਾ ਵੀ ਹੈ ਨਹੀਂ ਆਪਣੀ ਵਲੌਗਿੰਗ। ਲੋਕ ਕੱਲੀ ਭਕਾਈ ਕਿਉਂ ਸੁਣਨਗੇ ਮੇਰੀ ਬਈ ਯਾਰ? ਤੁਹਾਨੂੰ ਪਤਾ ਨਾ ਵੀ ਮੇਰੀ ਕੱਲੀ ਭਕਾਈ ਕਿਉਂ ਸੁਣਨਗੇ। ਅਕਸਰ ਵੀਡੀਓ ਜਿਹਨੇ ਵੇਖਣੀ ਆ ਤੇ ਵੀਡੀਓ 'ਚ ਬਈ ਦਮ ਵੀ ਹੋਣਾ ਚਾਹੀਦਾ, ਠੀਕ ਹੈ? ਵੀ ਮੰਨ ਕੇ ਚੱਲੋ ਵੀ ਐਂ ਨਹੀਂ ਹੁੰਦਾ ਵੀ ਊਂ ਤੁਰੇ ਫਿਰਦੇ ਵੀਡੀਓ ਬਣਾਈ, ਉਹ ਤਾਂ ਚਲੋ ਪਾਈ ਦੇ ਆ ਨਾ, ਮੈਨੂੰ ਪਤਾ ਗਾ, ਪਰ ਵੀਡੀਓ 'ਚ ਅਕਸਰ ਦਮ ਹੋਵੇ ਯਾਰ, ਠੀਕ ਆ? ਵੀ ਕੋਈ ਕੰਮ ਹੋਵੇ ਬੰਦੇ ਕੋਲੇ, ਜਿਵੇਂ ਚੱਲ ਇੱਥੇ ਮਨਪ੍ਰੀਤ ਕੋਲੇ, ਇਹਦੇ ਕੋਲੇ ਇੱਥੇ ਕਬੂਤਰ ਹੈਗੇ, ਠੀਕ ਆ, ਚੱਲ ਮੈਂ ਇਹਦੇ ਕੋਲੇ ਆ ਜਾਂਦਾ ਗਾ, ਚੱਲ ਇਹਦਾ ਕੰਮ ਵਧੀਆ ਸਰਕਲ ਬਣਿਆ ਪਿਆ।
ਵੀ ਕਬੂਤਰਾਂ ਵਾਲਾ ਵੀ ਆ, ਆਹ ਕਰਨਾ ਜਾਂ ਆਹ ਕਰਨਾ ਨਾ, ਇਹਨੂੰ ਪਤਾ ਹੈ ਵੀ ਮੈਂ ਆਹ ਕਰਨਾ ਵੀ ਆ, ਮੇਰਾ ਐਂ ਹੋ ਜੂ, ਐਂ ਹੋ ਜੂ ਨਾ। ਮੈਨੂੰ ਨਹੀਂ ਪਤਾ ਮੈਂ ਕੀ ਕਰਾਂ ਹੁਣ। ਹੁਣ ਜੇ ਮੈਂ ਇੱਕ 24 ਘੰਟੇ ਹੁਣ ਲਾਖਿਆਂ ਕੋਲੇ ਤਾਂ ਨਹੀਂ ਬੈਠ ਸਕਦਾ ਮੈਂ, ਵੀ ਉਹੀ ਛੇ ਕਬੂਤਰ ਆ, ਮੈਂ ਉਹਨਾਂ ਤੇ ਬਣਾ ਹੀ ਨਹੀਂ ਸਕਦਾ ਵੀਡੀਓ, ਤੁਹਾਨੂੰ ਪਤਾ ਹੈ। ਇਹ ਕੋਈ ਵਧੀਆ ਕੰਟੈਂਟ ਸਾਨੂੰ ਭਾਲਣਾ ਪਊਗਾ, ਇਹੋ ਜਿਹੀ ਕੋਈ ਗੱਲ ਬਣੂਗੀ ਤੇ ਨਹੀਂ ਕੋਈ ਮੱਥਾ ਮਾਰਨ ਦਾ ਫਾਇਦਾ ਨਹੀਂ ਇਹ ਕੰਮਾਂ 'ਚ, ਠੀਕ ਆ। ਵੀ ਮੈਂ ਇਕੱਲੀ ਵਲੋਗਿੰਗ ਤਾਂ ਬਈ ਤਾਂ ਚੱਲਦੀ ਹੈ ਜੇ ਬੰਦੇ ਦਾ ਅਕਸਰ ਮੰਨ ਲਾ ਵੀ ਨਾਂ ਬਣਿਆ ਕਿਸੇ ਪਾਸੇ ਵੀ, ਵੀ ਵਧੀਆ ਵੀਡੀਓ ਪਹਿਲਾਂ ਤੋਂ ਮੰਨ ਲਾ ਕੀ ਕਹਿੰਦਾ ਹੁੰਦਾ ਇੰਸਟਾ ਤੋਂ ਵੀ ਵੀਡੀਓ ਰੀਲਾਂ ਰੂਲਾਂ ਪਾਉਂਦਾ ਵਾਲਾ, ਉੱਥੋਂ ਉਹ ਚੀਜ਼ ਚੱਲ ਜਾਂਦੀ ਆ, ਫਿਰ ਵਲੋਗਿੰਗ ਵੀ ਚੱਲਦੀ ਆ। ਵਲੋਗਿੰਗ ਐਂ ਸਿੱਧੀ ਮਤਲਬ ਚੱਕ ਕੇ ਆਪਾਂ ਚੈਨਲ ਬਣਾ ਕੇ ਵਲੋਗਿੰਗ ਸਟਾਰਟ ਕਰਤੀ ਹੈ ਨਾ, ਵੀ ਚਲੋ ਚੈਨਲ ਬਣ ਗਿਆ ਤੇ ਕਰ ਲਓ ਵਲੋਗਿੰਗ, ਬਣਾਈ ਚੱਲੋ। ਉਹ 'ਚ ਬੰਦਾ ਜਾਣਦਾ ਉਹ ਵਲੋਗਿੰਗ ਫੇਰ ਵੇਖੋ, ਨਹੀਂ ਲੋਕਾਂ ਨੇ ਕਿਸੇ ਦੀ ਲਾਈਫ ਤੋਂ ਕੀ ਲੈਣਾ ਯਾਰ, ਕਿ ਨਹੀਂ? ਵੀ ਕਿਸੇ ਦੀ ਲਾਈਫ ਤੱਕ ਕਿਸੇ ਨੂੰ ਕੋਈ ਇੰਟਰਸਟ ਨਹੀਂ ਗਾ ਵੀ ਕੀ ਕਰਦਾ ਕੀ ਨਹੀਂ ਕਰਦਾ, ਕਿਸੇ ਨੇ ਕੀ ਲੈਣਾ ਉਹ 'ਚ ਨਾ। ਇਹ ਚੀਜ਼ ਤੁਹਾਨੂੰ ਪਤਾ ਵੀ ਇਹ ਚੀਜ਼ ਤਾਂ ਹੀ ਮੈਨੂੰ ਲੱਗ ਰਿਹਾ ਫਾਇਦਾ ਨਹੀਂ ਗਾ। ਜਾਂ ਕੋਈ ਮੰਨ ਕੇ ਚੱਲੋ ਜੇ ਆਪਣੇ ਕੋਲ ਜਾਨਵਰ ਬਾਹਲੇ ਐ, ਵੀ ਮੰਨ ਲਾ ਇਕੱਲੇ ਕਬੂਤਰ ਨਹੀਂ, ਕਬੂਤਰ ਆ, ਕੁੱਕੜ ਆ, ਕੋਈ ਹੋਰ ਆ ਸਿਸਟਮ ਹੈ ਨਾ, ਤੇ ਫੇਰ ਫਾਇਦਾ ਹੈਗਾ। ਤੇ ਬਾਕੀ ਆਪਾਂ ਮੋਰ ਲਿਆਉਣੇ ਆ ਹੁਣ, ਤੇ ਮੋਰਾਂ ਦੀ ਪੱਕੀ ਰਾਏ ਬਣ ਗਈ ਆਪਣੀ। ਮੋਰ ਲਿਆਉਣੇ ਹੀ ਲਿਆਉਣੇ ਹੈਗੇ। ਮੋਰ ਆਪਣੇ ਲਿਹਾਜੀ ਕੋਲੇ ਆ ਉੱਥੇ ਰਿਸ਼ਤੇਦਾਰੀ 'ਚ, ਉਹਨੇ ਬੰਦੇ ਨੇ ਮੈਨੂੰ ਆਪ ਨੇ ਕਿਹਾ ਗਾ, ਕਹਿੰਦਾ ਵੀ ਕੋਈ ਚੱਕਰ ਨਹੀਂ, ਇੱਕ ਅੱਧਾ ਮਹੀਨਾ ਖੜ੍ਹ ਜਾ, ਅੱਜ ਤਾਂ ਨਹੀਂ ਲਿਆ ਸਕਦਾ ਮੈਂ। ਤੇ ਉਹ ਕਹਿੰਦਾ ਵੀ ਆਂਡੇ ਊਂਡੇ ਲਾਹੁਣ ਲੱਗ ਜਾਣਗੀਆਂ ਤੇ ਆਪਾਂ ਤੁਹਾਨੂੰ ਬੱਚੇ ਦੇ ਦਾਂਗੇ ਪਲਾ ਕੇ, ਦੋ ਜੋੜਾ ਦੇ ਦਾਂਗੇ, ਤੇ ਬਸ ਆਹ ਧਿਆਨ ਨਾਲ ਰੱਖ ਲਿਓ, ਕਹਿੰਦਾ ਵੀ ਉਹ ਵੀ ਮੇਰੇ ਵਾਲਾ ਕੰਮ ਨਾ ਹੋਵੇ ਪਰਚੇ ਪੁਰਚੇ ਵਾਲਾ, ਹੈ ਨਾ। ਚਲੋ ਮੈਂ ਉਹ ਤਾਂ ਕੋਈ ਚੱਕਰ ਨਹੀਂ, ਉਹ ਤਾਂ ਚੱਲ ਬਾਅਦ ਦੀਆਂ ਗੱਲਾਂ ਬਈ, ਠੀਕ ਆ, ਵੀ ਲਿਆਉਣਾ ਨਾ ਲਿਆਉਣਾ ਤਾਂ। ਤੇ ਚਲੋ ਫਿਰ ਬਾਕੀ ਹੁਣ ਬਾਹਲਾ ਲੰਮਾ ਚਲੋ ਮੈਥੋਂ ਭਕਾਈ ਜਿਹੀ ਵੱਜ ਗਈ। ਤੇ ਕੋਈ ਵੇਹਣੇ ਵੀਡੀਓ ਵੀ ਹੋਰ ਵਧੀਆ ਕਰਨ ਦੀ ਕੋਸ਼ਿਸ਼ ਮੈਂ ਆਪਦੇ ਵੱਲੋਂ ਪੂਰੀ ਫੁੱਲ ਕਰ ਰਿਹਾ ਗਾ, ਵੀ ਇਹੋ ਜਿਹੀ ਗੱਲ ਨਹੀਂ, ਠੀਕ ਆ, ਵੀ ਜਿੰਨਾ ਕੁ ਮੈਥੋਂ ਹੋ ਸਕਦਾ ਵੀ ਮੈਂ ਉਨਾ ਕਰ ਦਾਂਗਾ। ਵੀ ਮੈਂ ਬਾਹਲਾ ਨਹੀਂ ਕਹਿ ਸਕਦਾ ਵੀ ਮੈਂ ਸਿਰੇ ਲਾਈ ਹੋਣਾ, ਸਿਰਿਆ ਤਾਂ ਮੈਨੂੰ ਪਤਾ ਵੀ ਮੈਂ ਗੰਦ ਹੀ ਮਾਰਦਾ ਵੀਡੀਓ 'ਚ, ਕੋਈ ਐਡੀ ਖਾਸ ਗੱਲ ਨਹੀਂ ਹੁੰਦੀ ਗੀ। ਤੇ ਜੇ ਵੀਡੀਓ ਵਧੀਆ ਹੋਵੇ ਆਪਣੀ ਤੇ ਵੀਡੀਓ ਆਪਣੀ ਚੱਲਣ ਨਾ। ਜਦੋਂ ਵੀਡੀਓ ਆਪਣੀ ਵਧੀਆ ਹੁੰਦੀਆਂ ਸੀਗੀਆਂ ਕਿਸੇ ਟਾਈਮ, ਜਦੋਂ ਆਪਾਂ ਪਹਿਲਾ ਚੈਨਲ ਬਣਾਇਆ ਹੈ ਨਾ ਦਮਨਪ੍ਰੀਤ ਸਿੱਧੂ ਦੇ ਨਾਂ ਤੇ, ਪਹਿਲੀ ਵੀਡੀਓ ਪਾਈ ਆਪਾਂ ਕਬੂਤਰ ਐਸ ਘਰੇ ਪਹਿਲੇ ਦਿਨ ਇੱਥੇ ਲਿਆ ਕੇ ਬਾਹਰ ਕੱਢੇ ਬਲੈਕ ਹੀ ਵਰਗੇ, ਤੁਹਾਡੇ ਯਾਦ ਹੋਣਗੇ ਉਹ ਗੱਲਾਂ ਹਨਾ। ਬਲੈਕ ਹੀ ਵਰਗੇ ਆਪਾਂ ਬਾਹਰ ਕੱਢੇ ਹੈਗੇ ਤੇ ਉਹ ਵੀਡੀਓ ਆਪਣੀ ਪਹਿਲੀ ਵੀਡੀਓ ਪਾਈ 16 ਖਣੀ 17,000 ਤੱਕ ਵਿਊ ਗਿਆ, ਭਾਵੇਂ ਤੁਸੀਂ ਚੈੱਕ ਕਰ ਸਕਦੇ ਹੋ ਦਮਨਪ੍ਰੀਤ ਸਿੱਧੂ ਵਾਲੇ ਚੈਨਲ ਤੇ ਜਾ ਕੇ। ਉਹ ਪਹਿਲੀ ਵੀਡੀਓ ਦਾ 16 ਤੇ ਗਈ, ਕੋਈ 10 ਤੇ, ਕੋਈ 15 ਤੇ, ਐਂ ਚਾਰ ਵੀਡੀਓ ਪਾਈ, ਚਾਰ ਵੀਡੀਓ 'ਚ ਚੈਨਲ ਦੇ ਮੰਨ ਲਾ ਵੀ 4000 ਘੰਟਾ ਪੂਰਾ ਹੋ ਗਿਆ ਸੀਗਾ ਚਾਰ ਵੀਡੀਓ 'ਚ। ਤੇ ਇਸ ਚੈਨਲ ਤੇ, ਇਹ ਚੈਨਲ ਦੀ ਓਡੀ ਗਰੋਥ ਨਹੀਂ ਹੋਈ, ਮੈਨੂੰ ਵੀ ਪਤਾ ਓਨੀ ਨਹੀਂ ਹੋਈ ਇਹਦੀ। ਉਹ ਇਹ ਤਾਂ ਮੰਨ ਕੇ ਚੱਲ ਵੀ ਇੱਕ ਵੀਡੀਓ ਗਈ ਆ ਬਸ, ਇਹ ਤਾਂ 11,000 ਤੇ ਬਸ ਮੈਨੂੰ ਪਤਾ, ਉਹ ਜਿਹੜੀ ਆਪਾਂ ਉੱਥੇ ਮਿੱਟੀ ਲਾਈ ਸੀ ਤੇ ਕਬੂਤਰਾਂ ਲਾਇਆ ਸੀ ਰੰਗ, ਕੱਲੀ ਉਹ ਵੀਡੀਓ ਉੱਥੇ ਤੱਕ ਗਈ ਹੈ 10-11 ਹਜ਼ਾਰ ਤੱਕ, ਤੇ ਨਹੀਂ ਕੋਈ ਵੀਡੀਓ 7000 ਤੇ 8000 ਤੇ, ਉਹ ਵੀ ਪਹਿਲਾਂ ਨਹੀਂ ਗਈਆਂ। ਹੁਣ ਵਾਲੀ ਤਾਂ ਵੀਡੀਓ ਆਪਣੀ 1000 ਵੀ ਨਹੀਂ ਲੰਘਦੀ। ਆ ਤੁਸੀਂ ਵੇਖ ਹੀ ਸਕਦੇ, 300, 400, 800, 500, 700, 800। ਤਾਂ ਹੀ ਕਹਿੰਦੇ ਕੰਟੈਂਟ ਨਾਲ ਹੈ, ਜੋ ਕੰਟੈਂਟ ਹੁੰਦਾ ਵੀਡੀਓ ਚੱਲਦੀ ਵੀ ਆ, ਹਨਾ। ਤੇ ਹੁਣ ਜੇ ਹੁਣ ਮੈਂ ਥੰਬਨੇਲ ਤੇ ਤੁਹਾਡੇ ਮੂਹਰੇ ਗੱਪ ਮਾਰਦਾ ਯਾਰ, ਮੈਂ ਸਿੱਧਾ ਹਿਸਾਬ ਮੇਰੇ ਕੋਲ ਤਾਂ ਵੀ ਜੇ ਹੁਣ ਮੈਂ ਉੱਤੇ ਲਿਖ ਕੇ ਪਾ ਦਾਂ, ਅੱਜ ਆਹ ਹੋ ਗਿਆ ਜੀ ਤੇ ਅੱਜ ਉਹ ਹੋ ਗਿਆ, ਤੇ ਵੀਡੀਓ 'ਚ ਕੁਛ ਨਿਬੜੇ ਨਾ, ਤੇ ਉਹ ਗੱਲ ਦਾ ਬਈ ਫਾਇਦਾ ਨਹੀਂ। ਹੁਣ ਗੱਪ ਤਾਂ ਲੋਕ, ਗੱਪ ਮਾਰ ਮਾਰ ਲੋਕ ਬਹੁਤ ਚੱਲੀ ਜਾਂਦੇ ਆ, ਮੈਨੂੰ ਪਤਾ, ਤੁਹਾਨੂੰ ਪਤਾ। ਮਤਲਬ ਥੰਬਨੇਲ ਤੇ ਕੁਛ ਹੋਰ ਲਾਤਾ ਤੇ ਵੀਡੀਓ ਵਿੱਚ ਬੰਦਾ ਵੇਖੀ ਜਾਂਦਾ, ਵੇਖੀ ਜਾਂਦਾ ਰਾਹ ਹੋਊਗਾ ਤੇ ਉਹ ਵੀਡੀਓ 'ਚ ਹੁੰਦਾ ਨਹੀਂਗਾ। ਐਂ ਲਾਉਣ ਤਾਂ ਮੈਂ ਹੁਣ ਚੱਕ ਕੇ ਕਿਸੇ ਦਾ ਕੁਛ ਹੀ ਲਾਈ ਜਾਵਾਂ ਤੇ ਵੀਡੀਓ ਚੱਲਣਗੀਆਂ ਮੇਰੀਆਂ, ਪਰ ਮੈਂ ਨਹੀਂ, ਉਵੇਂ ਨਹੀਂ ਕਰਦਾ। ਮੈਂ ਵੀ ਨਾ ਬਣੇ ਤਾਂ ਸਹੀ ਬਣੇ, ਐ ਫੁੱਦੂ ਕੰਮ ਨਾ ਹੋਵੇ। ਠੀਕ ਹੈ ਬਾਬਿਓ, ਚਲੋ ਫਿਰ ਬਾਬੇ ਕੋਈ ਨਹੀਂ, ਕਰਦੇ ਆ ਫਿਰ ਆਪਾਂ ਸ਼ੇਅਰ ਕਰਨਾ ਬਾਅਦ ਚ। ਤੇ ਕੇਰਾਂ ਹੁਣ ਵੇਖ ਲਈਏ ਵੀਡੀਓ ਪੈ ਗਈ ਨਹੀਂ ਪੈ ਗਈ, ਤੁਹਾਨੂੰ ਦਿਖਾਉਣੇ ਆ ਫਿਰ। ਤੇ ਲਓ ਬਾਬੇ, ਤੇ ਨੂਰ ਖੰਡ ਆਈ, ਹੋਰ ਖੰਡ ਕੀ ਹਾਲ ਚਾਲ ਜੀ? ਠੀਕ ਜੀ। ਤੇ ਬਾਬੇ ਛੱਡ ਦਈਏ ਲਾਈਟਾਂ ਲੂਟਾਂ ਆਪਾਂ, ਠੀਕ ਆ, ਆ ਵੀ ਛੱਡ ਦਈਏ ਤੇ ਬਸ ਲੌਕ ਲਾ ਚਲੀਏ ਤੇ ਫੇਰ ਆਵਾਂਗੇ ਰੋਟੀ ਰਾਟੀ ਖਾ ਕੇ ਤੇ ਕਬੂਤਰਾਂ ਨੂੰ ਦਾਣੇ ਉਹਨਾਂ ਨੂੰ ਪਾਈਏ ਆਪਾਂ ਤੇ ਇਹਨਾਂ ਨੂੰ ਲੌਕ ਲਾ ਚਲੀਏ ਆਪਾਂ। 1 minute please. ਕੀ ਹੋ ਗਿਆ? ਆ ਵੀ ਲਾਤਾ ਤੇ ਇਹ ਵੀ ਲਾ ਚੱਲੀਏ ਤੇ ਘਰੇ ਚੱਲੀਏ ਕਰ ਦਵਾ ਦਵਾ ਨਾ। ਕਾਰ ਨਾਲ ਜਾਣ ਦਾ, ਉਹ ਮੈਂ ਜਾਣਾ ਨਹੀਂ ਸੀਗਾ। ਤੇ ਚੱਲ ਚੱਲਦੇ ਆਂ। ਤੇ ਦੂਜਾ ਫੋਨ ਤੇ ਚਾਬੀਆਂ ਚੂਬੀਆਂ ਹੈਗੀਆਂ। ਚਲੋ ਬਾਬਿਓ, ਤੇ ਚੱਲਦੇ ਆਂ ਘਰੇ ਆਪਾਂ ਤੇ ਚੱਲ ਕੇ ਦਾਣੇ ਦੂਣੇ ਪਾਈਏ ਕਬੂਤਰਾਂ ਨੂੰ ਆਪਣਾ, ਫੇਰ ਕਰਦੇ ਆਂ। ਲਓ ਬਾਬਿਓ, ਸਿੱਧੇ ਸ਼ਿਫਟ ਹੋਏ ਘਰੇ। ਓਹੋ, ਪਾਣੀ ਇਹਨਾਂ ਦਾ ਚੇਂਜ ਕਰਨਾ ਪੜੇਗਾ, ਪਾਣੀ ਵਿੱਚ ਨਹਾਉਂਦੇ ਆ ਭੈਣ ਦੇ ਖਸਮ ਵਿੱਚ। ਮੈਂ ਆਪਦੀ ਗਲਤੀ ਹੈ, ਇਹਨਾਂ ਦੀ ਗਲਤੀ ਕੀ ਹੈਗੀ? ਇਹਨਾਂ ਦੀ ਗਲਤੀ ਕਾਹੇ ਦੀ ਨਹੀਂ, ਆਪਦੀ ਗਲਤੀ ਤੋਂ ਪਾਣੀ ਚੱਕ ਰਹੇ ਨਹੀਂ ਮੂਹਰੋਂ ਇਹਨਾਂ ਦੇ। ਇਹ ਤਾਂ ਲੱਗਦੀ ਕਿਉਂ ਭੈਣ ਦੇ ਯਾਰ ਦੀ। ਪਾ ਦਈਏ ਪਾਣੀ 'ਚ ਵਾਈਂਟਰ, ਪਾ ਦਈਏ ਵਾਈਂਟਰ ਤੇ ਪਾ ਦਈਏ ਦਾਣੇ ਦਵਾ ਦਵਾ। ਤੇ ਮੈਨੂੰ ਜਾਣ ਦੀ ਕਾਹਲੀ ਹੈ। ਇੱਕ ਮਿੰਟ, ਪਾਣੀ ਹੋਰ ਪਾ ਲਈਏ, ਨਾਲੇ ਪਾ ਲਈਏ ਦਾਣੇ। ਭੈਣ ਦਾ ਜਾ ਕਿੱਥੇ ਫਸ ਗਿਆ ਯਾਰ। ਇੱਕ ਮਿੰਟ ਰੁਕ ਬਾਬਿਓ, ਫੇਰ ਕਰ ਦਿਆਂਗੇ। ਲਓ ਬਾਬਿਓ, ਤੇ ਠੰਡਾ ਪਾਣੀ ਹੋਰ ਪਾ ਦਈਏ। ਇਹ ਆ ਜਾਓ, ਆ ਜਾਓ, ਆ ਜਾਓ। ਲਓ ਬਾਬੇ, ਬਹੁਤ ਹੈਗਾ, ਠੀਕ ਹੈ, ਦਾਣੇ ਧਰ ਦਈਏ ਤੇ ਫਿਰ ਕਰਦੇ ਆ, ਫੋਨ ਆਉਣ ਲੱਗ ਗਿਆ ਵਿੱਚ, ਤੇ ਮੈਂ ਚੱਲਦੇ ਆ ਉੱਧਰ ਰੋਟੀ ਰੂਟੀ ਖਾ ਕੇ। ਚਲੋ ਫਿਰ। ਲਓ ਬਾਬਿਓ, ਤੇ ਆ ਗਏ ਆਪਾਂ ਇਸ ਦੁਬਾਰੇ ਇੱਥੇ ਫੇਰ, ਤੇ ਆਉਂਦਾ ਮਨਪ੍ਰੀਤ ਵੀ। ਤੇ ਬਾਰੀ ਕਿਹੜੀ ਖੜਕ ਆ। ਚਲੋ ਬਾਬੇ, ਫਿਰ ਕਰਦੇ ਆਂ ਦੇ ਵਿੱਚ। ਲਓ ਬਾਬਿਓ, ਤੇ ਆ ਬਾਰੀ ਕਰ ਦਈਏ ਬੰਦ ਕਰਾਂ ਤੇ ਬਸ ਲਾਈਟਾਂ ਛੱਡ ਦਈਏ ਬਾਹਰਲੀਆਂ ਤੇ ਚੱਲ ਕੇ ਬਹਿੰਦੇ ਅੰਦਰ ਆ ਕੇ ਚੋਬਰ ਸਾਰੇ ਗੱਲਾਂ ਬਾਤਾਂ ਕਰਦੇ ਬਹਿ ਕੇ। ਚਾਚਾ ਜੀ ਵੀ ਆ ਗਏ। ਚਾਚਾ ਜੀ, ਉਹਦਾ ਰਿਸਪੈਕਟ ਥੋੜੀ ਮੈਂ ਵੱਧ ਕਰਦਾ ਚਾਚੇ, ਠੀਕ ਆ, ਤਾਂ ਚਾਚਾ ਜੀ ਕਹਿਣਾ ਨਾ ਮੈਂ। ਚਲੋ ਫਿਰ। ਲਓ ਬਾਬਿਓ, ਤੇ ਚੱਲ ਪਏ ਸਿੱਧਾ ਬਾਦਲ ਨੂੰ ਤੇ ਖਾਣ ਪੀਣ ਨੂੰ ਲਿਆਈਏ ਮਾੜਾ ਮੋਟਾ ਕੁਰਕੁਰੇ ਕਰਕਰੇ ਬਰਗਰ ਬੁਰਗਰ ਚੰਨਾ ਬਹਿ ਕੇ ਖਾ ਲਾਂਗੇ ਚੱਲ। ਤੇ ਇੱਕ ਗੁਲਾਟੀ ਦੇ ਪੋਤੇ ਨੂੰ ਲੈ ਕੇ ਆਉਣਾਗਾ ਡਾਕਟਰ ਨੂੰ, ਬਿੱਡੀਕ ਵਾਲਾ, ਇਹਨੂੰ ਕਹਿੰਦੇ ਜਗਦੀਪ ਬਿੱਡੀਕ ਵਾਲਾ, ਤੇ ਉਹਨੂੰ ਲੈ ਆਈਏ ਨਾਲੇ ਬਾਦਲੋਂ ਤੇ ਮਨਪ੍ਰੀਤ ਜੀ ਘਰੇ, ਨਾਲੇ ਮੈਂ ਖਾਣ ਪੀਣ ਲਿਆਵਾਂ ਚੀਜ਼ੀ ਚੂਜੀ ਵੀ। ਚਲੋ ਫਿਰ ਚੱਲਦੇ ਆਂਗੇ।
ਆ ਇਹਦਾ ਚੰਦਰਾ ਗਲਾਟੀ ਦਾ ਪੋਤਾ ਮੇਰੇ ਸਾਲੇ ਨੇ ਮਾਰਤਾ ਜੀ। ਆਹ ਵੇਖੋ ਬਈ, ਐਕਸੀਡੈਂਟ ਹੋ ਗਿਆ।
ਆ ਦੇਖ।
ਬੰਦ ਕਰੀ ਲਾਈਟ ਮਾੜੀ ਜੀ ਲਾਣੀ, ਲਾਈਟ ਬੰਦ ਕਰੀ।
ਆ ਸਾਈਡ ਤੇ ਆ ਦੇ।
ਆ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਬਈ ਯਾਰ।
ਮਹਾ ਬਚੇ ਮੇਰੇ ਵੀਰੋ, ਮਹਾ ਬਚੇ।
ਸੱਟ ਵੀ ਵੱਜ ਗਈ, ਥੋੜੀ ਵੱਜੀ ਆ ਪਰ ਓਨੀ ਨਹੀਂ।
ਮਸਾ ਬਚੇ ਮੇਰੇ ਵੀਰੋ, ਬਚ ਗਏ ਮੇਰੇ ਵੀਰੋ ਏਦਾਂ ਹੈ।
ਆ ਵੀ ਰੋੜੀ ਖੁੱਭੀ ਆ, ਰੋੜੀ ਖੁੱਭ ਗਈ
ਠੀਕ ਕਰਾ ਦੇ।
ਹੈ।
ਤੂੰ ਇਹਨੂੰ ਕਹਦੇ
ਤੱਤੂ ਦਾ ਟੁੱਟਿਆਂ ਦਾ ਹੱਲ ਕਰਦਾ ਹੈ।
ਇੱਦਾਂ ਬੰਦਿਆਂ ਦਾ ਵੀ ਕਰਦਾ ਯਾਰ।
ਚਲੇ ਆ ਤੇਰੇ ਬੀਟਾਡੀਨ ਲਾਵਾਂਗੇ। ਡਾਕਟਰ ਨਾਲ ਉਹ ਨਹੀਂ ਤੈਨੂੰ ਹੁਣ ਦਿੰਦੇ ਕੁਝ।
ਠੀਕ ਹੈ ਲੋ।
ਡਾਕਟਰ ਨਾਲ ਹੁਣ ਨਹੀਂ ਹੁੰਦੇ ਤੈਨੂੰ ਕੁਝ।
ਆ ਡਾਕਟਰ ਜੀ ਇੱਧਰ ਉਹ ਸਮਾਨ ਲੈਣਾ ਭਾਵੇਂ ਡਾਕਟਰ ਦੇ ਆ ਤੇ ਬਥੇਰਾ ਦੁਕਾਨ ਚਲਾਈ ਪਈ ਉੱਥੇ ਰਿਓ।
ਕੀ ਲੈਣਾ ਹੈਗਾ? ਹੈਂ?
ਇੱਧਰ ਆਇਆ ਆ ਚੱਲ ਗਏ।
ਲਓ ਜੀ,
ਤੇ ਸਮਾਨ ਆ ਵੇਖ ਲਓ, ਖਾਣ ਪੀਣਾ ਉੱਥੇ ਨਹੀਂ ਦਿਖਾਇਆ ਗਿਆ, ਹੁਣ ਵੇਖ ਲਓ। ਤੇ ਗੁਲਾਟੀ ਦਾ ਘਰ ਆ ਡਾਕਟਰ ਦਾ, ਤੇ ਕੋਟ ਜਿਹਾ ਇਹਦੇ ਕੋਲ ਸੀਗਾ ਉੱਪਰ ਦੇ ਕੋਲੇ, ਤੇ ਉਹ ਫੜ ਦਿਆਂਗੇ। ਗੁਲਾਟੀ ਜੀ ਆ ਰਹੇ ਹਨ। ਹਾਂਜੀ ਗੁਲਾਟੀ ਜੀ,
ਹਾਂਜੀ, ਕੀ ਗੱਲ ਆ ਗਈ?
ਚੱਲੀਏ ਫਿਰ, ਬਸ ਚੱਲਣੇ ਹਟਣਾ।
ਆ ਵੇ 7 ਵਜੇ ਡਾਕਟਰ ਦੇ 7 ਵਜੇ ਆਈ ਤਾਂ ਬਹੁਤ ਘੱਟ ਕਿਰਪਾਨ ਵੱਜੀਆਂ ਐ ਕਰਤੀ ਹੁੰਦਾ ਉਹਨਾਂ ਪੂਰੇ ਮੂਹਰੋਂ।
ਹਾਂ ਡਾਕਟਰ ਦੀ ਵੰਡ ਮਾਰ ਲਈ ਨੇ ਕਿਰਪਾਨ ਚਲਾਉਣੀ ਮੇਰੇ ਉੱਥੇ ਵੀਡੀਓ ਲੜ ਪਈ। ਚੰਗਾ ਫਿਰ ਚੱਲਣਾ, ਚੱਲਣੇ ਉੱਥੇ।
ਚੰਗਾ ਬਈ ਨਾ ਯਾਰ, ਨੀਂਦ ਆਈ ਜਾਂਦੀ।
ਚੰਗਾ ਫਿਰ ਤੜਕੇ ਮਿਲਦੇ ਆ। ਹਾਂਜੀ ਬਾਬਿਓ, ਤੇ ਹੁਣ ਆ ਗਏ ਘਰੇ ਸੱਟਾਂ ਸੁੱਟਾਂ ਖਾ ਕੇ, ਤੇ ਸੱਟ ਕੋਈ ਜ਼ਿਆਦਾ ਵਾਰੀ ਖਾ ਦਿਖਾ ਤੂੰ ਪਹਿਲੇ, ਮੈਂ ਇੱਕ ਵਾਰੀ ਹੋਰ ਦਰਸ਼ਨ ਕਰਾ ਦਿੰਦੇ। ਮਾੜੀ ਮੋਟੀ ਵੱਜੀ ਹੈ, ਪਤਾ ਨਹੀਂ ਕੁਛ ਨਹੀਂ, ਚੱਲ ਕੋਈ ਜ਼ਿਆਦਾ ਖਾਸ ਨਹੀਂ ਉੱਡੀ, ਝਰੀਟ ਜੀ ਹੈ, ਚਲੋ ਕੋਈ ਚੱਕਰ ਨਹੀਂਗਾ। ਚਲੋ ਫਿਰ ਬਾਬਿਓ, ਓਕੇ ਬਾਏ ਬਾਏ ਸਾਰੇ ਵੀਰਾਂ ਨੂੰ। ਮੈਂ ਚੱਲ ਕਰਦੀ ਵੀਡੀਓ ਦੀ ਐਂਡਿੰਗ, ਘਰੇ ਉੱਪਰ ਨਾਲ ਆਏ। ਬਾਏ ਬਾਏ ਸਾਰੇ ਵੀਰਾਂ ਨੂੰ ਤੇ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਲਵ you, ਤੇ ਹੁਣ ਵਾਂਗੂ ਸਪੋਰਟ ਨਾ ਬਣਾਇਓ, ਪਹਿਲਾਂ ਵਾਂਗੂ ਸਪੋਰਟ ਬਣਾਈ ਰੱਖੋ। Bye bye.